ਲਓ ਜੀ, ਪਾਣੀ ਪੀ ਲਿਆ ਅਸੀਂ ਤੇ ਪਾਣੀ ਭਾਜੀ ਹੁਣਾਂ ਨੇ ਰੱਖਿਆ ਹੋਇਆ ਤੇ ਪਾਣੀ ਇੱਥੋਂ ਦਾ ਨਲਕਾ ਭਾਵੇਂ ਲੱਗਾ ਹੋਇਆ ਵਾ, ਪਰ ਪਾਣੀ ਪੀਣ ਦੇ ਯੋਗ ਨਹੀਂ ਹੈਗਾ ਇਹ ਚੀਜ਼। ਇਹ ਪਾਣੀ ਜਿਹੜਾ ਹੈ ਹਾਲੇ ਪੀਣ ਦੇ ਯੋਗ ਨਹੀਂ, ਘੱਟੋ ਘੱਟ ਮਹੀਨਾ ਡੇਢ ਮਹੀਨਾ। ਤੇ ਸੇਵਾ ਚੱਲਦੀ ਪਈ ਆ ਤੇ ਉਨੀਆਂ ਉਨੀਆਂ ਚੀਜ਼ਾਂ ਲਵਾ ਰਹੇ ਨੇ ਜਿੰਨੀਆਂ ਜਿੰਨੀਆਂ ਚਾਹੀਦੀਆਂ ਨੇ। ਇਹ ਆ ਜੀ ਪਿੰਡ ਵਜ਼ੀਰਪੁਰ, ਸਾਡੇ ਵਲੰਟੀਅਰ ਤੇ ਸਾਡੇ ਮੁਸਲਿਮ ਵੀਰ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜੇ ਪਲਵਲ ਤੋਂ ਚੱਲ ਕੇ ਇਹਨਾਂ ਪਿੰਡਾਂ ਦੇ ਵਾਸਤੇ ਸਮੱਗਰੀ ਰਾਸ਼ਨ ਜਿਹੜਾ ਉਹ ਲੈ ਕੇ ਆਏ। ਸਾਡੇ ਸਰਪੰਚ ਸਾਹਿਬ ਆਏ ਨੇ, ਇਹਨਾਂ ਨੂੰ ਵੀ ਸਰੋਪੇ ਦੀ ਸੇਵਾ ਜਿਹੜੀ ਆ ਉਹ ਕੀਤੀ ਜਾਏਗੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਤੇ ਮੈਨੂੰ ਵੀ ਦੇਖ ਲਓ ਤੁਸੀਂ, ਬਹੁਤ ਸਨਮਾਨ ਦਿੱਤਾ ਇਸ ਪਿੰਡ ਨੇ, ਵਜ਼ੀਰਪੁਰ ਦੇ ਪਿੰਡ ਨੇ ਬਹੁਤ ਸਨਮਾਨ ਦਿੱਤਾ ਇਹਨਾਂ ਨੇ। ਤੇ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਹੜ੍ਹਾਂ ਤੋਂ ਪ੍ਰਭਾਵਿਤ ਜਿਹੜਾ ਏਰੀਆ ਪੰਜਾਬ ਦੇ ਵਿੱਚ ਇਸ ਟਾਈਮ ਹੜ੍ਹ ਦਾ ਜਿਹੜਾ ਵਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਸੀਗਾ, ਪੰਜਾਬ ਦਾ ਬਹੁਤ ਨੁਕਸਾਨ ਹੋਇਆ ਸੀਗਾ ਤੇ ਉਸ ਨੁਕਸਾਨ ਦੀ ਭਰਪਾਈ ਕਰਨ ਲਈ ਸਾਡੇ ਪੰਜਾਬ ਦੇ ਵਸਨੀਕ ਔਰ ਪੂਰੇ ਇੰਡੀਆ ਦੇ ਔਰ ਪੂਰੇ ਵਰਲਡ ਦੇ ਜਿੰਨੇ ਵੀ ਵਸਨੀਕ ਸੀਗੇ, ਉਹ ਪੰਜਾਬ ਦੇ ਨਾਲ ਜੋ ਪ੍ਰੇਮੀ, ਪੰਜਾਬ ਦੇ ਪ੍ਰੇਮੀ, ਚਾਹੇ ਉਹ ਹਿੰਦੂ ਭਰਾ, ਚਾਹੇ ਉਹ ਮੁਸਲਮਾਨ ਭਰਾ, ਚਾਹੇ ਕੋਈ ਵੀ ਕੌਮ। ਤੇ ਸਭ ਤੋਂ ਪਹਿਲੇ ਸਾਡੇ ਕੋਲ ਮੁਸਲਮਾਨ ਭਰਾ ਪਹਿਲੇ ਵੀ ਆਏ ਸੀਗੇ ਤੇ ਅੱਜ ਵੀ ਸਾਡੇ ਕੋਲ ਪਹੁੰਚੇ ਨੇ। ਤੇ ਇਹ ਆਏ ਨੇ ਜੀ ਮੇਵਾਤ ਤੋਂ ਤੇ ਪਲਵਲ ਤੋਂ, ਤੇ ਪਿੰਡ ਹੈਗਾ ਜੀ, ਮੈਂ ਤੁਹਾਨੂੰ ਦੱਸਦਾ ਵਾਂ। ਇਹ ਸਾਡੇ ਕੋਲ ਸਮਾਨ ਆਇਆ ਵਾ, ਬਾਲਟੀਆਂ, ਕੜਾਹੀਆਂ ਤੇ ਜਿਸ ਤਰ੍ਹਾਂ ਪਤੀਲੇ, ਤੇ ਉਹਦੇ ਬਾਅਦ ਕੰਬਲ, ਮੈਟ ਤੇ ਛੋਟੀ ਛੋਟੀ ਹੋਰ ਵੀ ਬਹੁਤ ਜ਼ਿਆਦਾ ਆਈਟਮ ਇਸ ਟਰੱਕ ਦੇ ਵਿੱਚ ਸਾਡੇ ਕੋਲ ਪਹੁੰਚੀ ਆ। ਇਹ ਸਾਡੇ ਮੁਸਲਮਾਨ ਭਰਾ ਸਾਡੇ ਲਈ ਲੈ ਕੇ ਆਏ ਨੇ। ਪਿੰਡ ਕਿਹੜਾ ਜੀ?
ਮੇਵਾਤ ਰਣਸੀਕਾ ਗਾਂਵ।
ਰਣਸੀਕਾ ਪਿੰਡ ਮੇਵਾਤ ਤੋਂ ਆਏ ਆ ਤੇ ਪਲਵਲ ਦੇ ਕੋਲ ਹੀ ਪੈਂਦਾ ਵਾ। ਤੇ ਇਹ ਹੁਣ ਸਮਾਨ ਸਾਡੇ ਵਲੰਟੀਅਰ ਜਿਹੜੇ ਆ ਉਹ ਲਾਹ ਰਹੇ ਨੇ ਤੇ ਇਸ ਪਾਸੇ ਮੈਂ ਤੁਹਾਨੂੰ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਉਣਾ ਵਾ। ਇਸ ਪਾਸੇ ਚੱਲਦਾ ਮੈਂ ਵਿੱਚ। ਤੇ ਇਹ ਆ ਜੀ ਮੇਵਾਤ ਤੇ ਪੰਜਾਬ ਲਈ ਰਾਹਤ ਸਮੱਗਰੀ ਆਈ ਆ ਤੇ ਇਹ ਰਣਸੀਕਾ ਪਿੰਡ ਆ ਤੇ ਪਲਵਲ ਤੋਂ। ਇਹ ਸਾਡੇ ਭਾਜੀ ਨੇ ਰੁਪਿੰਦਰ ਭਾਜੀ, ਇਹ ਬਟਾਲਾ ਤੋਂ। ਤੇ ਕੱਲ੍ਹ ਵੀ ਅਸੀਂ ਇਹਨਾਂ ਕੋਲ ਗਏ ਸੀਗੇ ਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਤੇ ਬਾਬਾ ਜੀ ਬਲਵਿੰਦਰ ਸਿੰਘ ਜੀ ਤੇ ਬਾਬਾ ਜੀ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ, ਲੰਗਰ ਸਾਹਿਬ ਵਾਲੇ, ਉਹਨਾਂ ਨੂੰ ਬੇਨਤੀ ਕੀਤੀ ਸੀਗੀ ਤੇ ਇਹ ਵੀ ਉੱਥੋਂ ਅਸੀਂ, ਉਹਨਾਂ ਨੇ ਰਾਹਤ ਸਮੱਗਰੀ ਭੇਜੀ ਸੀਗੀ ਤੇ ਇਹ ਸਾਡੇ ਮੁਸਲਮਾਨ ਭਰਾ ਜਿਹੜੇ ਆ ਉਹ ਸਾਡੇ ਕੋਲ ਪਹੁੰਚੇ ਨੇ ਰਣਸੀਕਾ ਤੋਂ, ਪਲਵਲ ਤੋਂ।
ਇਹ ਅੱਜ ਇੱਧਰ ਰਾਹਤ ਸਮੱਗਰੀ ਸਾਡੀ ਲੱਥਦੀ ਪਈ ਆ, ਬਾਲਟੀਆਂ, ਬਾਲਟੇ, ਜਿਸ ਤਰ੍ਹਾਂ ਕੜਾਹੀਆਂ ਤੇ ਹੋ ਗਏ ਤਸਲੇ ਵਗੈਰਾ, ਮੱਗ ਤੇ ਕੰਬਲ, ਮੈਟ, ਤਰਪਾਲਾਂ, ਹਰ ਚੀਜ਼। ਤੇ ਹੁਣ ਅਸੀਂ ਸਭ ਤੋਂ ਪਹਿਲੇ ਭਾਜੀ ਨੂੰ ਅਸੀਂ ਰਿਕੁਐਸਟ ਕੀਤੀ ਸੀ, ਭਾਜੀ ਰੁਪਿੰਦਰ ਭਾਜੀ ਨੂੰ ਬਟਾਲੇ ਤੋਂ, ਤੇ ਇਹਨਾਂ ਦੇ ਨਾਲ 1 ਮਿੰਟ ਆਪਾਂ ਗੱਲ ਕਰਦੇ ਹਾਂ ਤੇ ਇਹਨਾਂ ਦਾ ਸ਼ੁਕਰੀਆ, ਇੱਥੇ ਸਾਡੇ ਏਰੀਏ ਦਾ ਧਿਆਨ ਰੱਖਣ ਵਾਸਤੇ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ। ਸਾਡੇ ਏਰੀਏ ਦੇ ਵਿੱਚ ਜਿਹੜੇ ਪਿੰਡ ਨੇ, ਬਹੁਤ ਜ਼ਰੂਰਤ ਹੈਗੀ ਆ ਇੱਥੇ। ਇਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਤੇ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਅੱਜ ਜਾ ਰਹੇ ਹਾਂ ਤੇ ਸਾਡੇ ਕੋਲ ਪਹੁੰਚੇ ਨੇ। ਤੇ ਭਾਜੀ ਰੁਪਿੰਦਰ ਭਾਜੀ 2 ਮਿੰਟ ਗੱਲ ਕਰਨਗੇ।
ਹਾਂਜੀ, ਮੈਂ ਜੀ ਆਪਣਾ ਹਿੰਦੀ 'ਚ ਗੱਲ ਕਰਾਂਗਾ ਕਿਉਂਕਿ ਇਹ ਸਾਰੇ ਜਿਹੜੇ ਮੁਸਲਿਮ ਵੀਰ ਨੇ ਸਾਡੇ, ਇਹ ਆਪਣਾ ਰਣਸੀਕਾ ਪਿੰਡ ਪਲਵਲ ਮੇਵਾਤ ਤੋਂ, वहाँ से ये आए हैं। तो ये जो वीडियो है ये भी उधर ही इन्होंने देखनी है, तो इसलिए अपना ईशा खान जी सरपंच साहब वो आए थे, वो हमें मिले और उनके साथ अपना ये अब्दुल गफार जी वो भी थे उनके साथ ही, वो सारा देखने के लिए इधर आए थे कि इधर जो बाढ़ आई है। तो आज हामिद जी रनसीका से उनके साथ ये सभी जितने इनके गांव के आदमी हैं सभी बहुत माननीय है, वो आज एक बड़ा ट्रक लेके सामान का आए हैं जहां बाढ़ आई हुई है। तो <clears throat> सरपंच साहब का फोन आया था तो इनको हमने आगे से लिया, तो इनको भी यही रास्ते में बताकर आ रहा था, तो सरपंच साहब को भी यही बताया कि जैसे आप दूर से आ रहे हैं, इनको मालूम नहीं होता है कि ये जो सामान कहाँ देना, कहाँ बांटना है। कई हमारे जो भाई हैं वो सड़क के किनारे खड़ा करके तो वहाँ बांट के चले जाते हैं, तो वो आदमी ले जाते हैं जिनको जरूरत नहीं है। तो मेरी सभी मेवात के पलवल के जितने भी मेरे मुस्लिम भाई हैं उनसे ये विनती है कि जो भी सामान आपने देना है तो वो थोड़ा प्लीज़ कंफर्म कर लें कि क्या सामान चाहिए। जैसे एक अपना रसोई का सामान पहले भी बहुत ज़्यादा आ चुका है, उसकी इतनी ज़्यादा अब ज़रूरत नहीं है। तो आज जैसे ये कंबल लेके आए हैं, फोल्डिंग बेड है, तो घर का राशन भी इन्होंने इकट्ठा किया हुआ था, तो और रजाइयाँ हैं, बहुत सा ऐसा सामान है। तो अपना सरपंच जी जब मिले तो उन्होंने इनको मेरा नंबर दिया, तो आज हम इनको वहाँ लेकर जा रहे हैं जहाँ एक्चुअली सामान की ज़रूरत है, जहाँ बहुत ज़्यादा बाढ़ आई, 8-8 फुट पानी आ गया, सभी फसलें ख़त्म हो गई। तो हामिद जी मेरे कांटेक्ट में रहे बिल्कुल। तो मेरी सभी से यही विनती है कि जितने भी पलवल वाले सभी हैं कि ज़्यादा जिन्होंने अभी राशन नहीं लिया हुआ तो रसोई का राशन नहीं ले, उसमें जैसे डबल बेड है वो दे सकते हैं, कंबल दे सकते हैं। आगे गेहूं की खेती होनी है, उसके लिए खाद भी चाहिए, बीज भी चाहिए, डीजल चाहिए, हम उससे भी किसान भाइयों की मदद कर सकते हैं। तो इनका मैं बहुत शुक्रगुजार हूं जो इतनी दूर से चलकर हमारे आए हैं। तो आप ये हामिद खान जी हैं, इनका मोबाइल नंबर 9813296486 है। ईशा खान जी सरपंच साहब जो पहले मिले थे, उनका मोबाइल नंबर 8053832786 है और अब्दुल गफार जी का 9228844226। तो मैं सभी से यही गुजारिश करूंगा जो पलवल वाले हैं, नेहू से हैं और सभी जितने भी भाई आ रहे हैं, इनसे पहले आने से पहले एक बार जरूर इनसे राब्ता कर लें कि इधर क्या चीज़ चाहिए, क्या देना है। तो वो नहीं हो कि जो पहले इधर ज़रूरत से ज़्यादा तो वो हम फिर लिए आए। तो मेरी सभी से गुजारिश है कि इनसे ज़रूर राब्ता करें। और आज ये मेरे भाई जो नसीखा से आए हैं, इनका सभी का बहुत बहुत धन्यवाद है। आज ये पंजाब में डिस्ट्रिक्ट gurdaspur के पास दरांगला है, तो बिल्कुल बॉर्डर के ऊपर जो गांव है उनमें ये सामान सारा बांटा जा रहा है। तो ये अपना वहाँ बहुत बाढ़ आई, पानी आया, लोगों के घर भी टूट गए हैं, गाय भैंस भी मरी हैं और उनके लिए चारा भी नहीं है। तो हम भी सभी इनके लिए सारी जो एनजीओ कर रही हैं, तो एक बार फिर आपका बहुत बहुत शुक्रिया, thank you.
सभी को हमारी तरफ से बहुत बहुत सत श्री अकाल जी। आप लोगों ने हमारा इतना इस्तकबाल किया, इसके लिए हम आपके आभारी हैं। हम एक छोटी सी इमदाद अपनी तरफ से, अपने गांव वालों की तरफ से बाढ़ पीड़ित भाइयों के लिए यहाँ लेकर आए हैं, जिसमें अलग-अलग किस्म का सामान है। उसमें कंबल हैं, राशन की किट हैं, कुछ ज़रूरी बर्तन हैं, ये सब हम लेकर आए हैं। हमारे एक छोटी सी इमदाद है जो हमने अपनी तरफ से अपने भाइयों के लिए मदद करनी चाहिए है। और इस मदद को पंजाब के लोगों ने, हमारे भाइयों ने बहुत सहर्ष स्वीकार किया है। उनके लिए हम बड़े शुक्रगुजार हैं और हमारा जो इस्तकबाल किया है उसके लिए हम आभारी हैं। धन्यवाद।
ਬੋਲੇ ਸੋ ਨਿਹਾਲ।
ਨਾਰੇ ਤਕਬੀਰ, ਨਾਰੇ ਤਕਬੀਰ, ਲਾ ਇਲਾਹਾ ਇল্লাল্ਲਾਹ, ਮੁਹੰਮਦ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਲਓ ਜੀ, ਆਪਣੀਆਂ ਦੋ ਟਰਾਲੀਆਂ ਤਿਆਰ ਹੋ ਗਈਆਂ ਨੇ। ਆ ਦੇਖੋ, ਬਾਲਟੀਆਂ ਸਾਰਾ ਕੁਝ ਲੱਦਿਆ ਇਹਦੇ ਵਿੱਚ, ਇੱਥੋਂ ਤੱਕ ਕਿ ਲੇਡੀ ਸੂਟ ਤੱਕ ਵੀ ਵਿੱਚ ਹੈਗੇ ਆ ਤੇ ਮੈਟ ਸਾਰਾ ਕੁਝ। ਇੱਕ ਆਪਣੀ ਉਧਰ ਟਰਾਲੀ ਖੜੀ ਆ ਪਰਲੇ ਪਾਸੇ ਤੇ ਦੋਨੇ ਟਰਾਲੀਆਂ ਹੁਣ ਚੱਲੀਆਂ ਨੇ ਤੇ ਤਿਆਰ ਬਰ ਤਿਆਰ ਹੋ ਗਈਆਂ ਟਰਾਲੀਆਂ ਦੋਨੇ। ਤੇ ਇੱਥੋਂ ਲੱਗੇ ਆ ਜੀ ਹੁਣ ਨਿਕਲਣ।
ਸਹੀ ਇਹਨਾਂ ਨੂੰ
ਲਓ ਜੀ, ਇਹ ਆ ਗਿਆ ਜੀ ਚੌਂਤਰਾ ਪਿੰਡ।
ਘਰ ਘਰ ਮੰਨੋ ਜਾ ਕੇ।
ਲਓ ਜੀ, ਇੱਕ ਟਰਾਲੀ ਸਾਡੀ ਜਿਹੜੀ ਆ ਇਹ ਆਈ ਆ ਤੇ ਇੱਕ ਟਰਾਲੀ ਸਾਡੀ ਉਧਰ ਚੱਲ ਗਈ ਗੁਰਦੁਆਰੇ। ਤੇ ਗੁਰਦੁਆਰੇ ਜਾ ਕੇ ਤੇ ਕੱਲੀ ਕੱਲੀ ਜਿਹੜੀ ਆ ਉਹ ਆਪਾਂ ਮਤਲਬ ਘਰ ਨੂੰ ਸਮਾਨ ਦੇਣਾ ਵਾ। ਤੇ ਪਿੰਡ ਦੀ ਗਲੀ 'ਚ ਜਾ ਰਹੇ ਆ ਤੇ ਸਾਡੇ ਵੀਰ ਜਿਹੜੇ ਆ ਉਹ ਪਲਵਲ ਤੋਂ ਆਏ ਨੇ ਤੇ ਇਹ ਸੇਵਾ ਜਿਹੜੀ ਆਪਣੇ ਹੱਥੀਂ ਕਰਨਗੇ। ਤੇ ਟਰਾਲੀ ਇੱਕ ਬਾਹਰ ਲਾ ਦਿੱਤੀ ਆ ਤੇ ਇੱਕ ਗੁਰਦੁਆਰਾ ਸਾਹਿਬ ਟਰਾਲੀ ਜਿਹੜੀ ਆ ਉਹ ਸਾਹਮਣੇ ਲੈ ਗਏ ਆ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਹੁਣ 1 ਬਾਈ 1 ਸਰਪੰਚ ਸਾਹਿਬ ਨੂੰ ਕਹਿ ਕੇ ਲਿਸਟ ਬਣਾਈ ਹੋਈ ਆ ਤੇ 1 ਬਾਈ 1 ਆਪਾਂ ਹਰ ਇੱਕ ਨੂੰ ਜੋ ਵੀ ਬਣਦਾ ਸਮਾਨ ਆ ਉਹ ਦਵਾਂਗੇ। ਤੇ ਮੈਂ ਦਿਖਾਉਣਾ ਤੁਹਾਨੂੰ ਕਿ ਕੀ ਕੀ ਦੇਣਾ ਵਾ, ਬਹੁਤ ਕੁਛ ਵਾ ਸਮਾਨ। ਲਓ ਜੀ, ਬਜ਼ੁਰਗਾਂ ਤੋਂ ਸ਼ੁਰੂਆਤ ਕੀਤੀ ਆ ਤੇ ਬਜ਼ੁਰਗਾਂ ਦਾ ਨਾਲ ਇਹਨਾਂ ਨੂੰ ਕਿੱਟ, ਇੱਕ ਕੰਬਲ, ਬਾਲਟੀ ਤੇ ਇਹ ਆ ਜੀ ਕੰਬਲ ਨਾਲੋਂ ਨਾਲ ਤੇ ਇੱਕ ਕਿੱਟ, ਇੱਕ ਬਾਲਟੀ, ਨਾਲ ਹੀ ਢੱਕਣ, ਚੱਪਲ ਵੀ, ਸਾਰਾ ਕੁਝ ਹੈਗਾ। ਮੱਗੇ, ਉਹ ਦੇਖੋ ਮੱਗਾ ਫੜਿਆ ਹੋਇਆ ਵਾ, ਛੋਟਾ ਮੱਗਾ, ਤੇ ਬਾਲਟੀਆਂ, ਛੋਟੇ ਛੋਟੇ ਸਟੈਂਡ ਬਾਲਟੀ ਰੱਖਣ ਵਾਸਤੇ ਉੱਪਰ ਉਹ ਵੀ ਹੈਗੇ ਆ। ਦੇਖੋ ਛੋਟੇ ਛੋਟੇ ਆ, ਦੇਖੋ ਜਿਸ ਤਰ੍ਹਾਂ ਉਹ ਸਟੈਂਡ ਪਾ ਰਹੇ ਆ ਬਾਲਟੀ ਦੇ ਵਿੱਚ। ਇਹ ਆ ਜੀ ਕੀਸਾ ਮੇਰਾ ਹੱਥ ਤੇਰਾ, ਸ਼੍ਰੀ ਹਜੂਰ ਸਾਹਿਬ ਤੋਂ ਆਈਆਂ ਸੰਗਤਾਂ ਤੇ ਸਾਡੇ ਮੁਸਲਿਮ ਵੀਰ। ਇਹ ਜਿਸ ਤਰ੍ਹਾਂ ਮੈਟ ਤੇ ਬਾਲਟਾ, ਇਹ ਸਰਪੰਚ ਸਾਹਿਬ ਇਹ ਦੇ ਰਹੇ ਨੇ ਚੀਜ਼ਾਂ ਸਾਰਿਆਂ ਨੂੰ ਆਪਣੀ ਬੁਲਾ ਕੇ।
ਪਾਣੀ ਬਣੀ ਸਾਡੇ ਕੋਲੋਂ ਪੰਜ ਚਾਰ ਬੋਤਲਾਂ।
ਤੇ ਚਲੋ ਜੀ, ਇਹ ਸੰਗਤਾਂ ਸੇਵਾ ਕਰ ਰਹੀਆਂ ਨੇ। ਸੂਟ ਵੀ ਹੈਗੇ ਆ, ਜਿਸ ਤਰ੍ਹਾਂ ਚੁੰਨੀ, ਸੂਟ, ਲੇਡੀਜ਼ ਸੂਟ ਵੀ ਹੈਗੇ ਆ। ਲਓ ਜੀ, ਆਪਣੇ ਆ ਰਹੇ ਨੇ ਵਲੰਟੀਅਰ ਤੇ ਚੌਂਤਰਾ ਪਿੰਡ ਐ ਤੁਸੀਂ ਬੰਨ ਦੇ ਉੱਤੇ ਆਪਣੀਆਂ ਗੱਡੀਆਂ ਜਿਹੜੀਆਂ ਖਿਲਾਰ ਦਿੱਤੀਆਂ ਸੀ ਤੇ ਇੱਕੋ ਟਰਾਲੀ ਅਸੀਂ ਅੱਗੇ ਲਿਆਂਦੀ ਆ ਤੇ ਇੱਕ ਟਰਾਲੀ ਆਪਣੀ ਪਿੱਛੇ ਖਿਲਾਰ ਆਏ ਆ। ਤੇ ਇਹ ਆ ਜੀ ਆਪਣਾ ਟਰੈਕਟਰ ਜਿਹੜੀ ਆ, ਆਓ ਤੁਰਿਓ। ਵਾਹ ਜੀ ਵਾਹ, ਵੇਖੋ ਜੀ ਸਾਡੇ ਬੰਦੇ ਜਿਹੜੇ ਵਲੰਟੀਅਰ ਸਾਡੇ ਬੜੀ ਸੇਵਾ ਕਰਦੇ ਆ ਤੇ ਅੱਗੇ ਬੈਠੇ ਹੋਏ ਨੇ।
ਲਓ ਜੀ, ਆ ਆ ਗਿਆ ਆਪਣਾ ਉਹੀ ਟਿਕਾਣਾ ਜਿੱਥੇ ਮੈਡੀਕਲ ਕੈਂਪ ਲਗਾਇਆ ਸੀਗਾ। ਤੇ ਦੇਖੋ ਅੰਬਾਂ ਦੀ ਛਾਂ, ਕਿੰਨੀ ਸੰਘਣੀ ਛਾਂ ਵਾ। ਇੱਥੇ ਹੁਣ ਅਸੀਂ ਆਪਣੇ ਪਿੰਡ ਦੇ ਜਿੰਨੇ ਵਸਨੀਕ ਨੇ ਸਾਰਿਆਂ ਨੂੰ ਬੁਲਾਵਾਂਗੇ ਤੇ ਇੱਥੇ ਮਿਲਦੇ ਆ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ? ਹੋਰ ਬੱਚਿਓ ਠੀਕ ਹੋ? ਹੋਰ ਭਾਈ ਠੀਕ ਠਾਕ ਸਭ? ਬੁਲਾਓ ਤੁਸੀਂ ਸਾਰਿਆਂ ਨੂੰ, ਬੁਲਾਓ ਇੱਕ ਵਾਰੀ ਤੇ ਮਿਲਦੇ ਆਪਾਂ। ਇਹ ਆ ਜੀ ਦੇਖੋ ਕਿੰਨੀ ਠੰਡੀ ਛਾਂ ਵਾ। ਤੇ ਇਹ ਪਿੰਡ ਜਿਹੜਾ ਵਾ ਤਕਰੀਬਨ ਸਿਰਫ 15 ਘਰ ਨੇ ਇੱਥੇ। ਇਹ ਆ ਜੀ ਪਿੰਡ ਚੱਕਰੀ। ਇਹ ਆ ਜੀ ਪਿੰਡ ਚੌਂਤਰਾ। ਤੇ ਚੌਂਤਰੇ ਪਿੰਡ ਦੇ ਵਿੱਚ ਦੇਖ ਲਓ ਤੁਸੀਂ, ਕਹਿੰਦੇ ਵੀ 16 ਘਰ ਨੇ ਤੇ 16 ਦੇ 16 ਹੀ ਚੀਜ਼ਾਂ ਚਾਹੀਦੀਆਂ ਸਾਨੂੰ, ਯਾਨੀ ਕਿ 16 ਤੋਂ ਵੱਧ ਨਹੀਂ ਲੈਣੀਆਂ। ਤੇ ਜਿੱਦਾਂ ਬਾਲਟੀਆਂ 16 ਲਾਈਆਂ ਨੇ, ਬਾਲਟੇ, ਟੋਕਰੀਆਂ ਵਗੈਰਾ ਜਾਂ ਕੋਈ ਵੀ ਆਈਟਮ ਲਾਉਣੀ ਆ ਉਹ 16 ਹੀ ਲਾਉਣੀ ਹੈ। ਤੇ ਇਹ ਜਿੱਦਾਂ ਮੈਟ ਲਾ ਰਹੇ ਆ ਤੇ ਉੱਤੇ ਟੱਬ ਵੀ ਪਏ ਨੇ। ਇਹ ਆ ਜੀ ਕਿੱਟਾਂ, ਇਹਦੇ ਵਿੱਚ ਜਿੱਦਾਂ ਸੌਦੇ ਵਾਲੀਆਂ ਕਿੱਟਾਂ ਨੇ, ਸਰਫ, ਪੇਸਟ, ਸਾਬਣ, ਜਿਸ ਤਰ੍ਹਾਂ ਛੋਟੀ ਛੋਟੀ ਆਈਟਮ, ਬੇਸਣ ਤੱਕ, ਨਮਕ, ਤੇਲ, ਠੀਕ ਆ, ਜਿਸ ਤਰ੍ਹਾਂ ਟਾਇਲਟ ਕਲੀਨਰ, ਹਰ ਇੱਕ ਚੀਜ਼ ਇਹਦੇ ਵਿੱਚ ਹੈਗੀ, ਘਿਓ, ਖੰਡ, ਹਰ ਇੱਕ ਚੀਜ਼ ਹੈ ਇਹਦੇ ਵਿੱਚ। ਕਿੱਟਾਂ ਨੇ ਤੇ ਇਹ ਵੀ ਲਾ ਕੇ ਤੇ ਜਾਣਗੇ। ਕਹਿਣ ਦਾ ਭਾਵ ਹੈ ਪੂਰਾ ਸਿਸਟਮੈਟੀਕਲ ਸਮਾਨ ਜਿਹੜਾ ਇਹਦੇ ਵਿੱਚ ਰੱਖਿਆ ਹੋਇਆ ਵਾ ਸਾਰਾ ਕੁਝ। ਤੇ ਲਓ ਜੀ, ਪਾਣੀ ਪੀ ਲਿਆ ਅਸੀਂ ਤੇ ਪਾਣੀ ਭਾਜੀ ਹੁਣਾਂ ਨੇ ਰੱਖਿਆ ਹੋਇਆ ਤੇ ਪਾਣੀ ਇੱਥੋਂ ਦਾ ਨਲਕਾ ਭਾਵੇਂ ਲੱਗਾ ਹੋਇਆ ਵਾ, ਪਰ ਪਾਣੀ ਪੀਣ ਦੇ ਯੋਗ ਨਹੀਂ ਹੈਗਾ ਇਹ ਚੀਜ਼। ਇਹ ਪਾਣੀ ਜਿਹੜਾ ਹਾਲੇ ਪੀਣ ਦੇ ਯੋਗ ਨਹੀਂ, ਘੱਟੋ ਘੱਟ ਮਹੀਨਾ ਡੇਢ ਮਹੀਨਾ। ਸੇਵਾ ਚੱਲਦੀ ਪਈ ਆ ਤੇ ਉਨੀਆਂ ਉਨੀਆਂ ਚੀਜ਼ਾਂ ਲਵਾ ਰਹੇ ਨੇ ਜਿੰਨੀਆਂ ਜਿੰਨੀਆਂ ਚਾਹੀਦੀਆਂ ਨੇ। ਕਾਫੀ ਸਮਾਨ ਪਿਆ ਹਾਲੇ ਆਪਣੇ ਕੋਲ। ਲਓ ਜੀ, ਦੇਖ ਲਓ ਜੀ, ਇਹ ਹੈ ਜੀ ਮਸੀਤ ਪੁਰਾਣੀ, ਜਿੱਥੇ ਕਹਿੰਦੇ ਨੇ ਕਿ 1988 ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ ਤੇ ਪੂਰੇ ਕਾ ਪੂਰਾ ਗਾਂਵ ਭਾਈ, पूरे का पूरा गांव इस मस्जिद के ऊपर चढ़कर 1988 में जब बाढ़ आई थी ना, तब पूरा गांव इसके ऊपर रहा था। तो इसके पीछे ही देखो गुरुद्वारा भी है। ਹਿੰਦੀ 'ਚ ਮੈਂ ਤਾਂ ਗੱਲ ਕਰ ਰਿਹਾ ਬਈ ਸਮਝ ਆ ਜਾਏਗੀ। ਇਹ ਗੁਰਦੁਆਰਾ ਸਾਹਿਬ ਪਹਿਲੇ ਵੀ ਦਿਖਾਇਆ ਮੈਂ ਪਿਛਲੀ ਵੀਡੀਓ 'ਚ। ਇਹ ਖੂਹੀ ਆ ਤੇ ਨਾਲ ਹੀ ਦੇਖੋ ਦਰਗਾਹ ਵੀ ਹੈਗੀ ਆ, ਯਾਨੀ ਕਿ ਸਾਨੂੰ ਦੁੱਖ ਨੇ ਇੱਕ ਦੂਜੇ ਦੇ। ਇਹ ਵੇਖ ਲਓ ਇਕੱਠੇ ਰਹਿ ਰਹੇ ਨੇ ਮਸਜਿਦ, ਗੁਰਦੁਆਰਾ ਸਾਹਿਬ ਤੇ ਦਰਗਾਹ। ਤੇ ਇਹ ਆ ਗਈ ਪੁਰਾਣੀ ਟਾਂਕੀ, ਜਿਹੜੀ ਪੁਰਾਣੇ ਟਾਈਮ ਦੀ ਟਾਂਕੀ ਹੈ ਵੀ ਬਣੀ ਹੋਈ, ਤੇ ਇਹ ਪਿੰਡ ਨੂੰ ਪਾਣੀ ਸਪਲਾਈ ਕਰਨ ਵਾਲੀ ਟਾਂਕੀ ਆ। ਆਹ ਦੇਖ ਲਓ। ਤੇ ਇਹ ਆ ਜੀ ਪਿੰਡ ਛੋਟਾ ਜਿਹਾ। ਲਓ ਜੀ, ਹੁਣ ਇੱਥੋਂ ਸਮਾਪਤੀ ਵੱਲ ਵਧਦੇ ਹੋਏ ਤੇ ਹੁਣ ਜਕਾਰੇ ਦੇ ਨਾਲ ਸਮਾਪਤੀ ਕਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਚਲੋ ਜੀ, ਹੁਣ ਇੱਥੋਂ ਸਮਾਪਤੀ ਆ ਤੇ ਭਾਜੀ ਨੂੰ ਮਿਲ ਲਈਏ। ਤੇ ਭਾਜੀ, ਬਹੁਤ ਜਲਦੀ ਤੁਹਾਡੇ ਕੋਲ ਪਾਣੀ ਪਹੁੰਚ ਜਾਏਗਾ।
ਬਹੁਤ ਅੱਛਾ ਲੱਗਾ ਤੁਹਾਨੂੰ ਮਿਲ ਕੇ।
ਪਾਣੀ ਬਹੁਤ ਜਲਦੀ ਤੁਹਾਡੇ ਕੋਲ ਪਹੁੰਚ ਜਾਏਗਾ।
ਤੁਸੀਂ ਸਾਡੇ ਕੋਲ ਚਾਰ ਵਾਰੀ ਪਹੁੰਚ ਕਰਤੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਏ ਮੈਡੀਕਲ ਕੈਂਪ ਦੁਬਾਰਾ ਲਾਵਾਂਗੇ।
ਠੀਕ ਹੈ ਜੀ।
ਤੇ ਬਾਕੀ ਅਸੀਂ ਨਹੀਂ ਆ ਰਹੇ, ਇਹ ਉਹ ਮਾਲਕ ਲੈ ਕੇ ਆ ਰਿਹਾ ਤੁਹਾਡੇ ਕੋਲ।
ਉਹਦੇ ਮਾਲਕ ਲਿਆਇਆ ਕਰਦਾ, ਚਲੋ।
ਤੇ ਚਲੋ, ਜਿੱਥੋਂ ਜਿਸ ਲੈਵਲ ਤੱਕ ਅਸੀਂ ਹੈਗੇ ਆ, ਉਸ ਲੈਵਲ ਤੱਕ ਤੁਹਾਡੇ ਕੋਲ ਪਹੁੰਚ।
ਮਾਲਕ ਤੁਹਾਡੇ ਰੂਪ 'ਚ ਲਿਆਇਆ ਕਰਦਾ, ਭਾਵੇਂ ਜਿੱਦਾਂ ਮਰਜ਼ੀ ਲਿਆਇਆ ਕਰਦਾ। ਚਾਰ ਵਾਰੀ ਤੁਸੀਂ ਆ ਗਏ, ਤੁਹਾਡਾ ਫੇਰ ਧੰਨਵਾਦ ਕਰਦਾ।
ਨਹੀਂ, ਕੋਈ ਨਹੀਂ, ਅਸੀਂ ਚਾਰ ਵਾਰੀ ਕੋਈ 40 ਵਾਰੀ ਵੀ ਆਵਾਂਗੇ।
ਠੀਕ ਹੈ ਜੀ, ਮੈਂ ਕਰ ਦਿੰਦਾ।
ਲਓ ਜੀ, ਹੁਣ ਅਸੀਂ ਗੱਲਬਾਤ ਕਰਦੇ ਆਂ ਤੇ ਪਿੰਡ ਚੱਕਰੀ ਤੋਂ ਹੋ ਕੇ ਤੇ ਸਾਰਿਆਂ ਨੂੰ ਆਪਾਂ ਦੇ ਕੇ ਆਏ ਹਾਂ ਸਮਾਨ। ਇੱਕ ਚੀਜ਼ ਤੁਸੀਂ ਵੀਡੀਓ 'ਚ ਦੇਖੀ ਹੋਏਗੀ ਕਿ ਜਿੰਨਾ ਉਹਨਾਂ ਨੂੰ ਸਮਾਨ ਚਾਹੀਦਾ ਵਾ ਤੇ ਓਨਾ ਹੀ ਉਹ ਲੈਂਦੇ ਨੇ, ਤੇ ਕੋਈ ਵੀ ਪਿੰਡ ਦਾ ਬੰਦਾ ਜਿਹੜਾ ਉਹ ਬਾਹਰ ਫਾਲਤੂ ਨਹੀਂ ਆਇਆ, ਜਿਸ ਤਰ੍ਹਾਂ ਲੋਕਾਂ ਦੇ ਪਿੰਡਾਂ 'ਚ ਅਸੀਂ ਦੇਖਿਆ। ਤੇ ਹੁਣ ਅਸੀਂ ਇਹਨਾਂ ਕੋਲ ਰਿਵਿਊ ਲੈਂਦੇ ਆ ਕਿ ਤੁਹਾਨੂੰ ਇੱਥੇ ਆ ਕੇ ਕੈਸਾ ਮਹਿਸੂਸ ਹੁਆ, कि अच्छा लगा या मतलब आपको कैसा महसूस हुआ, आपने बताना है।
ਹੁਣ ਕਰਨਾ, ਪਹਿਲਾਂ ਨਾ ਕਰ, ਉਹਦਾ ਕੀ ਫਾਇਦਾ।
मेरा नाम जी याकूब खान है। मैं हरियाणा के पलवल डिस्ट्रिक्ट से आया हूँ। वैसे इलाका वो मेवात का पड़ता है। मेरा फ़ोन नंबर है 8901095998। हम लोग यहाँ राहत कार्य के लिए, जो बाढ़ फ्लड इफेक्टेड एरिया है, उनमें राहत कार्य के लिए सामान लेकर आए थे। यहाँ के जो मौजूदा लोग हैं, उन्होंने हमको फुल्ली कोऑपरेट किया और उन्होंने ऐसी जगह पर उस सामान को वितरित करवाया जहाँ वास्तव में उन लोगों की ज़रूरत, उस सामान की ज़रूरत थी। और जिन लोगों को ज़रूरत नहीं थी, उन्होंने वो सामान नहीं भी लिया, जिनको ज़रूरत थी उन्होंने वो सामान लिया। और पाकिस्तान के बॉर्डर पर जो हमारे गांव हैं, लास्ट लास्ट गांव तक हमारा जो राशन था, राशन या जो कोई भी कंबल वगैरह हम जो लेकर आए थे, इमदाद का जो भी सामान था, लास्ट गांव तक पहुंचाया उन्होंने। और ये लोग वास्तव में बाढ़ इफेक्टेड हैं। अभी तक पानी का इनसे जो प्रभाव है ख़त्म नहीं हुआ है, खेती नष्ट हो गई है ज़्यादातर। तो उन लोगों को उन्होंने सामान वितरित करवाया और बहुत ही अच्छा हमको कोऑपरेट किया। और यहाँ का जो हमारे साथ में जो सलूक किया, हमारा इस्तकबाल किया, हम उससे बहुत खुद खुश हैं, बेहद खुश हैं। और उम्मीद करते हैं कि हमारा और जो पंजाब के रहने वाले भाई हैं हमारे, इनका भाईचारा हमेशा इससे भी बेहतर बना रहेगा। और हम कोशिश करेंगे कि हम दोबारा अगर मिलेंगे तो बहुत ही खुशी के साथ में और अच्छी उम्मीदों के साथ में मिलेंगे।
जो बाकी आपके भाई, उनके लिए कोई मैसेज?
हमारे जो भाई हैं, अभी जो और लोग यहाँ इमदाद पहुँचाना चाहते हैं, उनसे मेरी अर्ज़ है कि यहाँ पर राशन का आइटम जो पहुँचाना है उसके लिए ज़रूरी नहीं है, क्योंकि राशन आइटम यहाँ पहले से बहुत हैं। अभी लोगों को दोबारा उनकी लाइफ को सेटल करने के लिए, रीसेटल होने के लिए उन चीज़ों की ज़रूरत है। जैसे उनके पास फोल्डिंग चारपाई हैं, कंबल हैं, और जो भी जो सूखा राशन है, दाल है, चावल हैं, चीनी है, मसाले हैं, वो राशन है। दूसरा, अभी फसल की तैयारी होगी दूसरी फसल की, तो लोगों के पास सब कुछ बह गया है, तो उसके लिए खाद बीज की आवश्यकता है, तेल की आवश्यकता है। उन चीज़ों को जिनसे उनको मदद मिल सके उनके लिए उनकी इमदाद भेजें और फालतू चीज़ों को ना भेजें। दूसरा, जो सामान लेकर आते हैं, कुछ लोग रोडों पे खड़े होते हैं सामान लेने के लिए, वही लोग बार बार वो सामान लेकर जाते हैं कि हमारे पास कुछ भी नहीं है, हमारा सब कुछ बह गया है, ऐसे झूठे बहाने बनाकर, और उसको डंप करते हैं अपने घरों में ले जाकर। इसलिए जब आएँ तो मौजूदा लोगों से मिलें, उनसे सलाह मशवरा लें, उनसे गाइडलाइंस लें, किसको वास्तव में आवश्यकता है सामान की, और उसी को सामान दें जिसको ज़रूरत है। बहुत बहुत धन्यवाद आप सभी का।
ਲਓ ਜੀ, ਹੁਣ ਪਹੁੰਚੇ ਆ ਜੀ ਵਜ਼ੀਰਪੁਰ ਪਿੰਡ ਤੇ ਵਜ਼ੀਰਪੁਰ ਦੇਖੋ ਤੁਸੀਂ ਲਾਈਨ, ਇਹ ਪਿਛਲੇ 20-25 ਮਿੰਟ ਤੋਂ ਲਾਈਨ ਨਹੀਂ ਟੁੱਟ ਰਹੀ। ਤੇ ਬੀਬੀਆਂ ਜਿਹੜੀਆਂ ਬਾਰ-ਬਾਰ ਆਈ ਜਾਂਦੀਆਂ ਬੀਬੀਆਂ। ਤੇ ਦੇਖੋ ਪਤੀਲੀਆਂ ਵਗੈਰਾ ਸਾਰਾ ਕੁਝ ਮਿਲ ਰਿਹਾ ਵਾ ਇੱਥੇ, ਤੇ ਪਰਾਤਾਂ, ਪਤੀਲੀਆਂ ਤੇ ਇਹ ਕੁਝ ਥੋੜੇ ਜਿਹੇ ਜੀ ਰਹਿ ਗਏ ਨੇ। ਹੁਣ ਸਮਾਨ ਜਿਹੜਾ ਵਾ ਉਹ ਮੋਹੀ ਜ਼ਿਆਦਾ ਹੁੰਦੀ ਆ, ਲੇਕਿਨ ਆਹੀ ਬਹੁਤ ਸਿਸਟਮ ਨਾਲ ਸਮਾਨ ਯੂਜ਼ ਹੋ ਰਿਹਾ ਵਾ, ਸਿਸਟਮ ਦੇ ਨਾਲ ਸਮਾਨ ਦਿੱਤਾ ਜਾ ਰਿਹਾ ਵਾ। ਵੇਖੋ ਜੀ ਇਸ ਪਾਸੇ, ਵਾਹ ਜੀ ਵਾਹ, ਛੋਟੀ ਮੋਟੀ ਪਲੇਟਾਂ ਵੀ ਛੋਟੀਆਂ ਹੈਗੀਆਂ, ਹਰ ਚੀਜ਼ ਜਿਹੜੀ ਮਿਲੀ ਜਾ ਰਹੀ ਹੈ। ਤੇ ਦੇਖੋ ਪਿੰਡ ਦੀ।
ਕੰਬਲ ਮੁੱਕ ਗਏ, ਕੰਬਲ ਮੁੱਕ ਗਏ ਆ।
ਲਓ ਜੀ, ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਸਾਡੇ ਡਾਕਟਰ ਸਾਹਿਬ ਨੇ ਵਜ਼ੀਰਪੁਰ ਤੋਂ। ਤੇ ਇਹ ਆ ਜੀ ਸਭ ਤੋਂ,
ਇੱਧਰ ਹੀ, ਇੱਧਰ ਭਾਜੀ ਉਹਨਾਂ ਨੂੰ।
ਲਓ ਜੀ,
ਬੋਲੇ ਸੋ ਨਿਹਾਲ।
ਇੱਕ ਸਾਰੇ ਇਕੱਠੇ ਖਲੋ ਜੀ।
ਲਓ ਜੀ, ਸਰੋਪਿਆਂ ਦੇ ਨਾਲ ਸਨਮਾਨਿਤ। ਤੇ ਇਹ ਆ ਜੀ ਪਿੰਡ ਵਜ਼ੀਰਪੁਰ, ਸਾਡੇ ਵਲੰਟੀਅਰ ਤੇ ਸਾਡੇ ਮੁਸਲਿਮ ਵੀਰ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਹੜੇ ਪਲਵਲ ਤੋਂ ਚੱਲ ਕੇ ਇਹਨਾਂ ਪਿੰਡਾਂ ਦੇ ਵਾਸਤੇ ਸਮੱਗਰੀ ਰਾਸ਼ਨ ਜਿਹੜਾ ਉਹ ਲੈ ਕੇ ਆਏ ਨੇ। ਤੇ ਇਹ ਆ ਜੀ ਸ਼ਾਮਾਂ ਦਾ ਟਾਈਮ ਹੋ ਗਿਆ ਹੁਣ, ਇਹ ਸਾਡੇ ਸਰਪੰਚ ਸਾਹਿਬ ਆਏ ਨੇ, ਇਹਨਾਂ ਨੂੰ ਵੀ ਸਰੋਪੇ ਦੀ ਸੇਵਾ ਜਿਹੜੀ ਆ ਉਹ ਕੀਤੀ ਜਾਏਗੀ।
ਓਏ ਆ ਜਾਓ, ਚੱਲੀਏ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਤੇ ਮੈਨੂੰ ਵੀ ਦੇਖ ਲਓ ਤੁਸੀਂ, ਬਹੁਤ ਸਨਮਾਨ ਦਿੱਤਾ ਇਸ ਪਿੰਡ ਨੇ, ਵਜ਼ੀਰਪੁਰ ਦੇ ਪਿੰਡ ਨੇ ਬਹੁਤ ਸਨਮਾਨ ਦਿੱਤਾ ਇਹਨਾਂ ਨੇ। ਤੇ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇੱਕ ਮਿੰਟ।
ਆ ਜਾਓ।
ਆਹ ਵੇਖ ਲਓ ਬਈ, ਆਹ ਵੇਖ ਲਓ ਬਈ ਹਾਲ। ਤੇ ਜਿੰਨੇ ਵੀ ਅਸੀਂ ਪਿੰਡਾਂ ਦੇ ਵਿੱਚੋਂ ਗਏ ਆ, ਤੇ ਆਹ ਦੇਖ ਲਓ, ਅਗਲੇ ਇੱਕ ਪਿੰਡ ਲੰਘ ਕੇ ਤੇ ਫਿਰ ਦੂਸਰੇ ਪਿੰਡ 'ਚ ਆ ਰਹੇ ਹਾਂ ਅਸੀਂ।
ਨਹੀਂ ਜਾਣਾ ਕਿਸੇ ਵੀ।
ਦੇਖੋ ਸੜਕ ਜਿਹੜੀ ਆ ਨਾ, ਇਹ ਤਕਰੀਬਨ ਸੜਕ ਦੇ ਉੱਤੇ ਘੱਟੋ ਘੱਟ ਵੀ 100 ਲੇਡੀਜ਼, ਬੱਚੇ, 100 ਜਣੇ ਜ਼ਰੂਰ ਖਲੋਤੇ ਹੋਣਗੇ। ਕਿੰਨੀ ਦੂਰੋਂ ਹੀ ਪਹਿਲਾਂ ਮੈਂ ਵੀਡੀਓ ਨਹੀਂ ਲੈ ਸਕਿਆ। ਤੇ ਆਹ ਦੇਖੋ ਜਿਹੜੇ ਲੈ ਕੇ ਆਏ ਆ ਤੇ ਬੋਰੀਆਂ ਲੱਦੀਆਂ ਇਹਨਾਂ ਨੇ, ਬੜੀ ਬੜੀ ਦੂਰ ਮਾਰ ਕਰ ਜਾਂਦੇ ਆ ਜੀ ਇਹ।